ਤੁਹਾਡੇ ਕਿਸੇ ਦੇ ਚੇਤੇ ਨਹੀਂ? ਹੁਣ ਚੇਤੇ ਆ ਗਿਆ?
ਹਾਂਜੀ।
ਪਰ ਯਾਦ ਨਹੀਂ, ਮਸਤੇ ਪਏ ਹੋ ਹਨਾ। ਚੱਲ ਦੱਸ।
ਜਦੋਂ ਜੀ ਕਿਸੇ ਵਿਅਕਤੀ ਦੇ ਜੀ ਸੱਟ ਵੱਜਦੀ ਹੈ ਜੀ, ਉਦੋਂ ਜੀ ਕਿਸੇ ਡਾਕਟਰ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਵੀ ਬੰਦਾ ਜੀ ਉਹਨੂੰ ਬਚਾਉਂਦਾ ਹੈ ਜੀ, ਉਹਨੂੰ ਸਰ ਜੀ ਸਰਟੀਫਿਕੇਟ ਤੇ 5000 ਰੁਪਏ ਇਨਾਮ ਮਿਲਦਾ ਜੀ।
Very good. ਲੱਗੀ ਸਮਝ ਨਾ?
ਹਾਂਜੀ।
ਆਪਣੇ ਪਿੰਡ ਜਿਹੜਾ ਹਾਦਸਾ ਹੋਇਆ, ਤਿੰਨ ਬੱਚਿਆਂ ਦੀ ਉਹਦੇ ਵਿੱਚ ਡੈਥ ਹੋਈ ਆ, ਪਤਾ ਨਾ ਤੁਹਾਨੂੰ? ਇੱਕ ਲੜਕੀ ਸੀ, ਤਿੰਨ ਲੜਕੇ ਆ, ਹੋਈ ਆ ਨਾ? ਤੇ ਉਹ ਭਰ ਜਵਾਨੀ ਦੇ ਵਿੱਚ ਡੈਥ ਹੋਈ ਆ। ਜਦੋਂ ਵੀ ਕਦੇ ਇਸ ਤਰ੍ਹਾਂ ਦਾ ਕੋਈ ਐਕਸੀਡੈਂਟ ਵਾਪਰਦਾ ਜਾਂ ਕੋਈ ਤੁਹਾਡੇ ਸਾਹਮਣੇ ਐਕਸੀਡੈਂਟ ਹੋ ਗਿਆ ਜਾਂ ਕੋਈ ਬੰਦਾ ਤੜਫ ਰਿਹਾ, ਆਪਾਂ ਡਰਨਾ ਨਹੀਂ, ਠੀਕ ਆ? ਇਹ ਜਿਹੜਾ ਕਾਨੂੰਨ ਆ ਗੁੱਡ ਸਮੈਰੀਟਨ ਲਾ ਹੀ ਇਹ ਗੱਲ ਕਹਿ ਰਿਹਾ। 2016 ਦੇ ਵਿੱਚ ਇਹ ਹੋਂਦ ਦੇ ਵਿੱਚ ਆਇਆ। ਇਹ ਚੇਤੇ ਰੱਖਿਓ ਗੱਲ, ਮੈਂ ਐਤਵਾਰ ਨੂੰ ਉਠਾ ਕੇ ਪੁੱਛਣਾ, ਆਪਦੀਆਂ ਕਾਪੀਆਂ ਤੇ ਲਿਖ ਲਿਓ। 2016 ਦੇ ਵਿੱਚ ਇਹ ਕਾਨੂੰਨ ਬਣਾਇਆ ਗਿਆ। ਪਹਿਲਾਂ ਕੀ ਸੀਗਾ, ਜਦੋਂ ਕੋਈ ਐਕਸੀਡੈਂਟ ਹੁੰਦਾ ਲੋਕ ਪੁਲਿਸ ਤੋਂ ਡਰਦੇ ਹੁੰਦੇ ਸੀਗੇ। ਕਾਰਨ ਕੀ ਹੈ ਵੀ ਸਾਡੀ ਜਿਹੜੀ ਐਵੀਡੈਂਸ ਆ, ਉਸ ਤੋਂ ਬਾਅਦ ਸਾਨੂੰ ਕੋਰਟ ਦੇ ਵਿੱਚ ਖੱਜਲ ਖੁਆਰੀ ਹੋਣੀ ਪਊ, ਠੀਕ ਆ? ਤੇ ਜਾਂ ਜਿਹੜੇ ਮੁਲਾਜ਼ਮ ਨੇ ਉਹਨੂੰ ਵਿੱਚ ਜਿਹੜਾ ਤੌਰ ਤੇ ਜਾਂ ਪਾਰਟ ਦੇ ਤੌਰ ਤੇ ਉਹਨੂੰ ਵਰਤ ਲੈਂਦੇ ਸੀ, ਇਸ ਕਰਕੇ ਉਹ ਡਰਦੇ ਰਹਿੰਦੇ ਸੀਗੇ। ਹੁਣ ਡਰਨ ਦੀ ਲੋੜ ਨਹੀਂ। 2016 ਦੇ ਵਿੱਚ ਉਹ ਕਾਨੂੰਨ ਦਾ ਨਾਂ ਗੁੱਡ ਸਮੈਰੀਟਨ ਲਾ। ਜਦੋਂ ਕੋਈ ਪੀੜਤ ਵਿਅਕਤੀ ਐਕਸੀਡੈਂਟ ਹੋ ਜਾਂਦਾ, ਉਹਦੀਆਂ ਸੈਲਫੀਆਂ ਨਹੀਂ ਲਈ ਜਾਣੀਆਂ, ਉਹਨੂੰ ਆਪਾਂ ਨੇੜਲੇ ਡਾਕਟਰ ਦੇ ਆਉਣ ਤੋਂ ਪਹਿਲਾਂ ਆਪਾਂ ਉਹਦੀ ਮੁੱਢਲੀ ਸਹਾਇਤਾ ਕਰਕੇ ਉਹਨੂੰ ਨੇੜਲੇ ਹਸਪੀਟਲ ਦੇ ਵਿੱਚ ਪਹੁੰਚਾਉਂਦੇ ਆ, ਤਾਂ ਸਰਕਾਰ, ਪੰਜਾਬ ਸਰਕਾਰ ਉਹਨੂੰ 5000 ਰੁਪਇਆ ਇਨਾਮ ਬਚਾਉਣ ਵਾਲੇ ਵਿਅਕਤੀ ਨੂੰ ਤੇ ਸਰਟੀਫਿਕੇਟ, ਇੱਕ ਗੁੱਡ ਨਾਗਰਿਕ ਦਾ ਜਿਹੜਾ ਸਰਟੀਫਿਕੇਟ ਮਿਲਣਾ। ਹਾਂਜੀ ਹਾਂਜੀ।
ਉਹ 2016 ਵਿੱਚ ਉਹ ਲਾਅ ਬਣਾਇਆ ਸੀਗਾ।
ਜੀ। ਉਹ ਲਾਅ ਕੀ ਕਹਿੰਦਾ ਹੈਗਾ?
ਉਹ ਲਾਅ ਕਹਿੰਦਾ ਵਾ ਜਦੋਂ ਕਿਸੇ ਸੱਟ ਵੱਜੀ ਹੋਵੇ ਜਾਂ ਉਹਨੂੰ ਹਸਪੀਟਲ ਡਾਕਟਰ ਤੋਂ ਜਾਣ ਤੋਂ ਪਹਿਲਾਂ ਜੇ ਆਪਾਂ ਘਬਰਾਈਏ ਨਾ, ਨੇੜੇ ਵਾਲੇ ਹਸਪੀਟਲ 'ਚ ਭੇਜ ਦਈਏ ਜਾਂ ਆਪ ਕਰ ਲਈਏ, ਤਾਂ ਆਪਾਂ ਨੂੰ 5000 ਰੁਪਏ ਨਾਲ ਸਰਟੀਫਿਕੇਟ ਮਿਲਣਗੇ। ਉਹ ਸਰਟੀਫਿਕੇਟ ਦੀ ਬਹੁਤ ਜ਼ਿਆਦਾ ਕੀਮਤ ਹੁੰਦੀ ਹੈ।
Very good. ਇਹ ਕੀ ਕਹਿ ਰਿਹਾ? ਗੁੱਡ ਸਮੈਰੀਟਨ ਲਾ, ਠੀਕ ਹੈ ਜੀ। ਕਿਸੇ ਪੀੜਤ ਵਿਅਕਤੀ ਨੂੰ ਆਪਾਂ ਬਚਾਉਂਦੇ ਹਾਂ ਐਕਸੀਡੈਂਟ ਦੇ ਵਿੱਚ, ਤਾਂ ਸਰਕਾਰ ਦੀ ਤਰਫੋਂ ਆਪਾਂ ਨੂੰ 5000 ਰੁਪਏ ਤੇ ਸਰਟੀਫਿਕੇਟ ਦਿੱਤਾ ਜਾਂਦਾ। ਤੁਹਾਡੀ ਕੋਈ ਐਵੀਡੈਂਸ ਨਹੀਂ, ਤੁਹਾਨੂੰ ਕੋਈ ਖੱਜਲ ਖੁਆਰ ਨਹੀਂ ਕਰੂਗਾ, ਠੀਕ ਹੈ? ਹੁਣ ਬੋਲ ਸਕਦਾ?
ਹੁੰਦੇ ਹੁੰਦੇ ਜੀ, ਤੇ ਫਿਰ ਜੀ ਉਹਨੂੰ 5000 ਰੁਪਿਆ ਤੇ ਇੱਕ ਸਰਟੀਫਿਕੇਟ ਮਿਲਦਾ ਜੀ।
ਹਸਪੀਟਲ ਦੇ ਵਿੱਚ ਤਾਂ ਲੈ ਕੇ ਜਾਣਾ।
ਲੈ ਕੇ ਜਾਣ ਤੋਂ ਪਹਿਲਾਂ ਜੀ।
ਹਸਪੀਟਲ ਦੇ ਵਿੱਚ ਤਾਂ ਲੈ ਕੇ ਜਾਣਾ। ਲਿਜਾਣ ਤੋਂ ਪਹਿਲਾਂ ਤਾਂ ਮੁੱਢਲੀ ਸਹਾਇਤਾ ਦਿੰਦੇ ਆਪਾਂ, ਜੇ ਉਹਦੀ ਕੇਅਰ ਟੇਕ ਕਰੀਏ। ਮੰਨ ਲਓ ਰੋਡ ਤੇ ਐਕਸੀਡੈਂਟ ਹੋਇਆ ਪਿਆ, ਠੀਕ ਆ, ਵਿਚਾਲੇ ਆ, ਤੇ ਉਹਨੂੰ ਸਾਈਡ ਤੇ ਕਰਕੇ ਉਹਨੂੰ ਹਾਲ ਚਾਲ ਪੁੱਛ ਕੇ ਸੱਟ ਕਿੱਥੇ ਲੱਗੀ ਆ। ਉਦੋਂ ਪਹਿਲਾਂ ਉਹ ਜੇ ਘਬਰਾਉਂਦਾ, ਉਹਨੂੰ ਹੌਸਲਾ ਦੇ ਕੇ ਆਪਾਂ ਹਸਪੀਟਲ ਦੇ ਵਿੱਚ ਪਹੁੰਚਾਉਣਾ।
ਨੇੜਲੇ ਹਸਪੀਟਲ ਦੇ ਵਿੱਚ
ਠੀਕ ਹੈ, ਡਾਕਟਰੀ ਟ੍ਰੀਟਮੈਂਟ ਕਰਾਉਣਾ, ਇਹ ਆ। ਹਾਂ ਸਰ ਵੀ ਬੋਲ। ਵੈਰੀ ਗੁੱਡ। ਆ ਸਾਰੇ ਜਵਾਨ ਸੁਣ ਲਓ ਜਿਹੜੇ ਆਏ ਨੇ।
ਕਿਸੇ ਵੀ ਜ਼ਖਮੀ ਵਿਅਕਤੀ ਨੂੰ ਡਾਕਟਰ ਦੇ ਆਉਣ ਤੋਂ ਪਹਿਲਾਂ ਮੁੱਢਲੀ ਸਹਾਇਤਾ ਦੇਣੀ ਤੇ ਨੇੜਲੇ ਹਸਪਤਾਲ 'ਚ ਪਹੁੰਚਾਉਣਾ ਗੁੱਡ ਸਮੈਰੀਟਨ ਲਾ ਕਹਾਉਂਦਾ ਗਾ। 2016 ਦੇ ਵਿੱਚ ਲਾਅ ਵਿੱਚ।
ਓਕੇ, ਵੈਰੀ ਗੁੱਡ। ਚੱਲ ਬਈ, 2012, ਬੈਠ ਜਾ।
ਜਦੋਂ ਕਿਸੇ ਵਿਅਕਤੀ ਨੂੰ ਸੱਟ ਜਾਂ ਸੱਟ ਲੱਗ ਜਾਂਦੀ ਜਾਂ ਐਕਸੀਡੈਂਟ ਹੋ ਜਾਂਦਾ ਜੀ, ਉਹ ਬਚਾਉਣ ਵਾਲੇ ਵਿਅਕਤੀ ਨੂੰ ਜੀ ਬਚਾਉਣ ਵਾਲੇ ਵਿਅਕਤੀ ਨੂੰ ਸਰਕਾਰ ਵੱਲੋਂ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਜੀ ਅਤੇ ਜੀ 5000 ਰੁਪਏ ਇਨਾਮ ਦਿੱਤਾ ਜਾਂਦਾ ਜੀ। ਇਹਨੂੰ ਗੁੱਡ ਸਮੈਰੀਟਨ ਲਾ ਕਹਿੰਦੇ।
ਵੈਰੀ ਗੁੱਡ। ਗਗਨ, ਬੈਠ ਕੇ।
ਆਉਣ ਤੋਂ ਪਹਿਲਾਂ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ ਅਤੇ ਨਾਲ ਨੇੜਲੇ ਹਸਪਤਾਲ ਪਹੁੰਚਾਇਆ ਜਾਂਦਾ ਹੈ ਅਤੇ ਇਹ 2016 'ਚ ਲਾਗੂ ਹੋਇਆ ਜੀ। ਅਤੇ ਜਿਹੜਾ ਵਿਅਕਤੀ ਉਹਨੂੰ ਬਚਾਉਂਦਾ ਗਾ ਜੀ, ਅਤੇ ਉਹਨੂੰ ਇੱਕ ਸਰਟੀਫਿਕੇਟ ਸਰਕਾਰ ਵੱਲੋਂ ਅਤੇ 5000 ਰੁਪਏ ਇਨਾਮ ਦਿੱਤਾ ਜਾਂਦਾ।
Very good. ਇਹ ਕੀ ਆ? ਗੁੱਡ ਸਮੈਰੀਟਨ ਲਾ। ਤੰਗ ਕਰਨਗੇ? ਨਹੀਂ ਕਰਦੇ ਨਾ? ਪਹਿਲਾਂ ਇਸੇ ਕਰਕੇ ਹੀ ਆਪਾਂ
ਸਰਕਾਰ ਵੱਲੋਂ 2016 ਵਿੱਚ ਲਾਗੂ ਕੀਤੀ ਗਈ ਹੈ ਕਿ ਜਿਹੜਾ ਵੀ ਵਿਅਕਤੀ, ਮਤਲਬ ਵੀ ਜ਼ਖਮੀ ਵਿਅਕਤੀ ਨੂੰ ਜਾਂ ਰੋਗੀ ਨੂੰ ਜੇ ਹਸਪਤਾਲ ਪਹੁੰਚਾਉਣਾ ਮੁੱਢਲੀ ਸਹਾਇਤਾ ਦਊਗਾ, ਉਹਨੂੰ ਸਰਕਾਰ ਵੱਲੋਂ ਇੱਕ ਸਰਟੀਫਿਕੇਟ ਤੇ 5000 ਰੁਪਏ ਇਨਾਮ।
ਵੈਰੀ ਗੁੱਡ। ਠੀਕ ਆ, ਸਿੰਪਲ ਹੀ ਕੰਮ ਆ। ਗਗਨ, ਹੁਣ ਪਤਾ ਦੱਸ ਕਰਾ।
ਜੇਕਰ ਕਿਸੇ ਵਿਅਕਤੀ ਦੇ ਸੱਟ ਲੱਗ ਜਾਂਦੀ ਹੈ ਤਾਂ ਉਸ ਨੂੰ ਡਾਕਟਰ ਦੇ ਆਉਣ ਤੋਂ ਪਹਿਲਾਂ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਜਾਂ ਉਸ ਨੂੰ ਨੇੜਲੇ ਹਸਪਤਾਲ ਵਿੱਚ ਪਹੁੰਚਾਇਆ ਜਾਂਦਾ ਹੈ। ਇਹ ਸਹਾਇਤਾ ਗੁੱਡ ਸਮੈਰੀਟਨ ਦੇ ਵੱਲੋਂ 2016 ਦੇ ਵਿੱਚ ਲਾਗੂ ਕੀਤੀ ਗਈ ਸੀ। ਜਿਹੜਾ ਵਿਅਕਤੀ ਹੈ ਨਾ ਮੁੱਢਲੀ ਸਹਾਇਤਾ ਕਰਦਾ ਹੈ, ਉਸ ਨੂੰ 5000 ਰੁਪਏ ਇਨਾਮ ਦਿੱਤਾ ਜਾਂਦਾ, ਪਲੱਸ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਹੈ।
ਵੈਰੀ ਗੁੱਡ। ਠੀਕ ਹੈ ਰਾਜਵੀਰ।